ਦੋਸਤੋ, ਸੋਨਮ ਵਾਂਗਚੁਕ ਜਿਹੜਾ ਕਿ ਲਦਾਖ ਦਾ, ਲਦਾਖੀ ਲੋਕਾਂ ਦਾ ਆਗੂ ਹੈ, ਇੰਜੀਨੀਅਰ ਹੈ, ਸਮਾਜ ਸੇਵੀ ਹੈ ਤੇ ਲਗਾਤਾਰ ਸੰਘਰਸ਼ ਕਰ ਰਿਹਾ ਆਪਣੇ ਲਦਾਖ ਦੀਆਂ ਮੰਗਾਂ ਮੁਸ਼ਕਲਾਂ ਨੂੰ ਲੈ ਕੇ, ਔਰ ਉਹਨੇ ਲਗਾਤਾਰ ਪੈਂਤੀ ਪੈਂਤੀ ਦਿਨ ਦੇ ਵਰਤ ਵੀ ਰੱਖੇ, ਅੰਦੋਲਨ ਕੀਤੇ, ਪਰ ਸਰਕਾਰ ਨੇ ਸਾਡੀ ਨੇ ਉਹਦੇ ਉੱਤੇ ਐਨ ਐਸ ਏ ਲਾ ਕੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਕਿ ਇਹਦੇ ਤੋਂ ਦੇਸ਼ ਨੂੰ ਖਤਰਾ ਹੈ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ। ਉਹਨੇ ਕੀਤਾ ਕੀ ਹੈ ਇਹੋ ਜਿਹਾ ਕੋਈ ਦੇਸ਼ ਵਿਰੋਧੀ ਕਾਰਨਾਮਾ, ਉਹ ਤੇ ਸਾਡੇ ਧਿਆਨ 'ਚ ਨਹੀਂ ਆ ਰਿਹਾ, ਪਰ ਸਾਨੂੰ ਇਹ ਜ਼ਰੂਰ ਦਿਸਦਾ ਹੈ ਕਿ ਇਸ ਵਾਂਗਚੁਕ ਨੇ ਜਿਹੜਾ ਹੈਗਾ ਇੱਕ ਤਾਂ ਪਾਣੀ ਸੰਭਾਲਣ ਲਈ ਉੱਥੇ ਯਤਨ ਕੀਤੇ, ਪਾਣੀ ਦੇ ਸਤੂਪ ਬਣਾਏ ਬਰਫ਼ ਦੇ, ਜਿਹਨੂੰ ਪਿਰਾਮਿਡ ਕਿਹਾ ਜਾਂਦਾ ਹੈ, ਬਰਫ਼ ਦੇ ਪਿਰਾਮਿਡ ਬਣਾ ਕੇ ਤਾਂ ਜੋ ਉਹ ਪਾਣੀ ਆ ਜਿਹੜਾ ਔਖ ਵੇਲੇ, ਪਾਣੀ ਦੀ ਕਿੱਲਤ ਵੇਲੇ ਸਾਡੇ ਕੰਮ ਆ ਸਕੇ ਲੋਕਾਂ ਦੇ, ਉਹ ਬਣਾਏ ਉਹਨੇ, ਕਿਉਂਕਿ ਇੰਜੀਨੀਅਰ ਆ ਉਹ। ਇਸ ਤੋਂ ਇਲਾਵਾ ਉਹਨੇ ਸੂਰਜ ਦੀ ਗਰਮੀ ਨਾਲ ਚੱਲਣ ਵਾਲੇ, ਸੌਰ ਊਰਜਾ ਨਾਲ ਚੱਲਣ ਵਾਲੇ ਜਿਹੜੇ ਤੰਬੂ ਬਣਾਏ, ਟੈਂਟ ਬਣਾਏ ਐਸੇ, ਕਿਉਂਕਿ ਉੱਥੋਂ ਦਾ ਜਿਹੜਾ ਟੈਂਪਰੇਚਰ ਹੈ ਮਾਈਨਸ ਵੀਹ ਡਿਗਰੀ ਚਲਿਆ ਜਾਂਦਾ ਹੈ, ਮਾਈਨਸ ਜਾਣੀ ਡਿੱਗ ਜਾਂਦਾ ਥੱਲੇ ਨੂੰ ਬਿਲਕੁਲ ਹੀ। ਤੇ ਉੱਥੇ ਫੌਜੀਆਂ ਲਈ ਫਿਰ ਬਾਰਡਰ ਦਾ ਇਲਾਕਾ ਹੈ, ਡਿਊਟੀ ਕਰਨੀ ਬਹੁਤ ਹੀ ਦੁੱਭਰ ਹੁੰਦੀ ਹੈ, ਬਹੁਤ ਹੀ ਔਖਾ ਹੈ, ਬਰਫੀਲਾ ਇਲਾਕਾ ਹੈ, ਬਰਫੀਲੇ ਤੂਫਾਨ ਚੱਲਦੇ ਨੇ। ਤਾਂ ਉਹਨੇ ਫੌਜੀਆਂ ਲਈ ਉਹ ਟੈਂਟ ਬਣਾਏ ਜਿਹੜੇ ਸੂਰਜ ਦੀ ਸੂਰਜ ਦੀ ਊਰਜਾ ਨਾਲ ਨਿੱਘੇ ਰਹਿੰਦੇ ਨੇਗੇ, ਉੱਥੇ ਗਰਮੀ ਰਹਿੰਦੀ ਹੈ, ਫਿਰ ਉਹ ਬਣਾਏ ਫੌਜੀਆਂ ਲਈ ਸਹੂਲਤ। ਜਾਣੀ ਇਹੋ ਜਿਹੇ ਕੰਮ ਕਰਨ ਵਾਲੇ ਬੰਦੇ ਨੂੰ ਦੇਸ਼ ਧਰੋਹੀ ਕਹਿ ਕੇ ਉਹਨੇ ਅੰਦੋਲਨ ਕੀਤਾ। ਅੰਦੋਲਨ ਦੇ ਵਿੱਚੋਂ ਕਿਸੇ ਨੇ ਗਰਮ ਨਾਰੇ ਵੀ ਲਾਏ ਹੋਣਗੇ, ਗੜਬੜ ਹੋ ਗਈ ਹੈ, ਚਾਰ ਮੌਤਾਂ ਹੋਈਆਂ, ਤਾਂ ਉਹਦੇ ਵਿੱਚ ਇਹਦਾ ਕੀ ਕਸੂਰ? ਕਈ ਵਾਰੀ ਅੰਦੋਲਨ ਨੂੰ ਫੇਲ ਕਰਨ ਲਈ ਆਪਾਂ ਜਾਣਦੇ ਹਾਂ ਕਿ ਅੰਦੋਲਨ ਨੂੰ ਫੇਲ ਕਰਨ ਲਈ ਉਹਦੇ ਵਿੱਚ ਬੰਦੇ ਵੀ ਫਿੱਟ ਕਰ ਦਿੱਤੇ ਜਾਂਦੇ ਨੇ ਕਿ ਅੰਦੋਲਨ ਨੂੰ ਹਿੰਸਕ ਕਰ ਦਿਓ। ਅਸੀਂ ਕਿਸਾਨ ਅੰਦੋਲਨ ਲੜ ਕੇ ਦੇਖਿਆ, ਉਹਦੇ ਵਿੱਚ ਵੀ ਇਹੋ ਜਿਹਾ ਕੁਝ ਜਾਣਬੁੱਝ ਕੇ ਕੀਤਾ ਜਾਂਦਾ ਸੀ ਤਾਂ ਜੋ ਕਿਸਾਨਾਂ ਦਾ ਅਕਸ ਹੈ ਜਿਹੜਾ ਉਹ ਮਾੜਾ ਹੋ ਜਾਏ ਕਿ ਇਹ ਤਾਂ ਬੜੇ ਹਿੰਸਕ ਬੰਦੇ ਆ, ਮਾੜੇ ਬੰਦੇ ਆ, ਇਹ ਤਾਂ ਹੱਲਾ ਗੁੱਲਾ ਮਚਾਉਂਦੇ ਆ। ਇਹੋ ਜਿਹੀਆਂ ਘਟਨਾਵਾਂ ਜਿਹਦਾ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਤਿੰਨ ਸੌ ਅੱਸੀ ਦਿਨ ਚੱਲਿਆ ਸੀ ਉਹ ਘੋਲ, ਉਹਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਵੀ ਕੀਤੀਆਂ ਗਈਆਂ ਕਿ ਨਾ ਕਿਸਾਨਾਂ ਦਾ ਲੱਗੂਗਾ ਇੱਥੇ, ਇਹੋ ਜਿਹੀ ਗੜਬੜ ਕਰ ਦਿਓ ਕੋਈ ਨਾ ਕੋਈ। ਤਾਂ ਕਈ ਵਾਰੀ ਸ਼ਾਂਤਮਈ ਘੋਲਾਂ ਨੂੰ ਜਿਹੜਾ ਇਹ ਸੋਨਮ ਹੈ ਵਾਂਗਚੁਕ, ਇਹ ਤਾਂ ਹੈ ਹੀ ਗਾਂਧੀਵਾਦੀ ਨੀਤੀਆਂ ਦਾ ਮਾਲਕ ਕਿ ਸ਼ਾਂਤ ਰਹਿ ਕੇ ਆਰਾਮ ਨਾਲ ਆਪਣਾ ਅੰਦੋਲਨ ਹੈ ਜਿਹੜਾ ਵਰਤ ਰੱਖੋ, ਮਰਨ ਵਰਤ ਰੱਖੋ, ਭੁੱਖ ਹੜਤਾਲਾਂ ਕਰੋ ਜਾਂ ਕੋਈ ਪੈਦਲ ਯਾਤਰਾ ਕਰੋ, ਇਹਦੀਆਂ ਸਰਗਰਮੀਆਂ ਇਸ ਕਿਸਮ ਦੀਆਂ ਸੀ। ਤਾਂ ਅੰਦੋਲਨ ਦੇ ਵਿੱਚ ਜਾਣਬੁੱਝ ਕੇ ਇਹੋ ਜਿਹੇ ਪੁਰਜੇ ਵੀ ਫਿੱਟ ਕਰ ਦਿੱਤੇ ਜਾਂਦੇ ਨੇ ਜਿਹੜੇ ਫਿਰ ਅੰਦੋਲਨ ਨੂੰ ਫੇਲ ਕਰਦੇ ਆ, ਬਦਨਾਮ ਕਰਦੇ ਆ ਤੇ ਖਿਲਾਰ ਦਿੰਦੇ ਨੇ ਅੰਦੋਲਨ ਨੂੰ। ਇਹ ਕੀ ਹੋਇਆ, ਕਿਉਂ ਹੋਇਆ, ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਤੇ ਸੋਨਮ ਵਾਂਗਚੁਕ ਵਰਗਾ ਇਹ ਬੰਦਾ ਜਿਹੜਾ ਇੱਕ ਸਮਾਜ ਸੇਵੀ ਹੈ, ਜਿਹਦੀ ਇੱਕੋ ਮੰਗ ਹੈ ਕਿ ਸਾਡੇ ਲਦਾਖ ਨੂੰ, ਲਦਾਖ ਕਿਉਂਕਿ ਤੋੜ ਕੇ ਯੂਟੀ ਬਣਾਤੀ ਹੈ, ਜੰਮੂ ਕਸ਼ਮੀਰ ਨਾਲੋਂ ਤੋੜ ਕੇ ਵੱਖਰਾ ਕਰਤਾ ਸੀਗਾ ਸਰਕਾਰ ਨੇ, ਤੇ ਉਹ ਕਹਿ ਰਿਹਾ ਕਿ ਇਹਨੂੰ ਪੂਰਨ ਸਟੇਟ ਦਾ ਦਰਜਾ ਦਿਓ ਤੁਸੀਂ। ਇਹੀ ਮੰਗ ਆ ਉਹਦੀ। ਇੱਕ ਤਾਂ ਸੰਵਿਧਾਨ ਦੀ ਧਾਰਾ ਕੋਈ ਛੇਵੀਂ ਧਾਰਾ ਹੈਗੀ ਹੈ, ਜਿਹਦੀ ਮੈਂ ਵਿਆਖਿਆ ਨਹੀਂ ਕਰ ਸਕਦਾ ਕਿਉਂਕਿ ਮੈਂ ਉਹ ਧਾਰਾ ਪੜ੍ਹੀ ਨਹੀਂ ਹੈ। ਉਹ ਮੰਗ ਕਰ ਰਹੇ ਨੇ ਕਿ ਸੰਵਿਧਾਨ ਦੀ ਧਾਰਾ ਛੇ ਦੇ ਅਨੁਸਾਰ ਸਾਨੂੰ ਜਿਹੜੀਆਂ ਇਹ ਸਾਡੀਆਂ ਮੰਗਾਂ ਪੂਰੀਆਂ ਕਰੋ ਤੇ ਇਹਨੂੰ ਪੂਰਨ ਸਟੇਟ ਦਾ ਦਰਜਾ ਦਿਓ ਤੁਸੀਂ। ਔਰ ਬਹੁਤ ਅੱਛੇ ਕੰਮ ਕੀਤੇ ਐਜੂਕੇਸ਼ਨ ਦੇ ਉੱਤੇ, ਉਹਨੇ ਕੰਮ ਕੀਤਾ ਬਹੁਤ। ਸਿੱਖਿਆ ਸ਼ਾਸਤਰੀ ਹੈ ਜਿਹੜਾ ਸੋਨਮ ਹੈ, ਐਜੂਕੇਸ਼ਨਿਸਟ ਹੈ ਉਹ। ਉਹਨੇ ਸਿੱਖਿਆ ਦੇ ਉੱਤੇ ਕੰਮ ਕੀਤਾ। ਉਹਨੇ ਕਾਇਦੇ ਕਿਤਾਬਾਂ ਇਕੱਠੀਆਂ ਕੀਤੀਆਂ ਉੱਥੋਂ ਦੇ ਪ੍ਰਾਇਮਰੀ ਬੱਚਿਆਂ ਦੀਆਂ। ਜਿਵੇਂ ਸਾਡੇ ਇੱਕ ਰਿਵਾਜ ਚੱਲਦਾ, ਊੜਾ ਊਠ ਹੁੰਦਾ, ਆੜਾ ਅੰਬ ਹੁੰਦਾ, ਸਾਡੇ ਵੀ ਚੱਲਦਾ। ਉੱਥੇ ਵੀ ਅੰਗਰੇਜ਼ੀ ਦਾ ਜਿਹੜਾ ਕਾਇਦਾ ਲੱਗਿਆ ਹੋਇਆ ਸੀ ਐਫ ਫਾਰ ਫੈਨ। ਹੁਣ ਉੱਥੇ ਬੱਚੇ, ਉੱਥੋਂ ਦੇ ਬੱਚੇ ਫੈਨ ਜਾਣਦੇ ਨਹੀਂ ਕਿ ਜਿੱਥੇ ਮਾਈਨਸ ਵੀਹ ਡਿਗਰੀ ਤਾਪਮਾਨ ਰਹਿੰਦਾ, ਬਰਫਾਂ ਜੰਮੀਆਂ ਰਹਿੰਦੀਆਂ, ਤਾਂ ਉੱਥੇ ਫੈਨ, ਐਫ ਫਾਰ ਫੈਨ ਪੜ੍ਹਾਉਣਾ ਬੱਚਿਆਂ ਨੂੰ, ਉਹ ਬੱਚਿਆਂ ਦੇ ਦਿਮਾਗ 'ਚ ਤਸਵੀਰ ਹੀ ਨਹੀਂ ਉਤਰਦੀ, ਉਹਨਾਂ ਨੇ ਫੈਨ ਨਾ ਵੇਖਿਆ ਹੁੰਦਾ ਬਰਫੀਲੇ ਇਲਾਕਿਆਂ ਦੇ ਵਿੱਚ। ਉਹਨੇ ਕਿਹਾ ਯਾਰ ਵੀ ਘੱਟੋ ਘੱਟ ਬੱਚਿਆਂ ਦੀ ਮਾਨਸਿਕਤਾ ਦੇ ਅਨੁਸਾਰ ਤੇ ਆ ਸਾਡੇ ਆਲੇ ਦੁਆਲੇ ਦੇ ਅਨੁਸਾਰ ਕੋਈ ਬੱਚਿਆਂ ਨੂੰ ਕੋਈ ਸਿਲੇਬਸ ਇਹੋ ਜਿਹਾ ਹੋਣਾ ਚਾਹੀਦਾ। ਯਾਨੀ ਉਹਨੇ ਸਿੱਖਿਆ ਦੇ ਅੰਦਰ ਜਿਹੜੀਆਂ ਕਮੀਆਂ, ਕਮਜ਼ੋਰੀਆਂ, ਨੁਕਸ ਸੀ ਜਿਹੜੇ, ਉਹ ਵੀ ਕੱਢਦਾ ਰਹਿੰਦਾ ਸੀ ਉਹ। ਤਾਂ ਸਿੱਖਿਆ ਸ਼ਾਸਤਰੀ ਹੋਵੇ ਬੰਦਾ, ਇੰਜੀਨੀਅਰ ਹੋਵੇ ਬੰਦਾ, ਆਪਣੇ ਲੋਕਾਂ ਲਈ ਉਹ ਪੂਰਨ ਸਟੇਟ ਦਾ ਦਰਜਾ ਮੰਗ ਕਰ ਰਿਹਾ ਹੋਵੇ, ਫੌਜੀਆਂ ਲਈ ਨਿੱਘੇ ਤੰਬੂ ਬਣਾਵੇ ਜਿਹੜੇ ਸੂਰਜੀ ਊਰਜਾ ਨਾਲ ਚੱਲਣ ਵਾਲੇ ਆ, ਇਹੋ ਜਿਹੇ ਬੰਦੇ ਨੂੰ ਦੇਸ਼ ਧਰੋਹੀ ਕਹਿ ਕੇ ਜੇਲ੍ਹ 'ਚ ਬੰਦ ਕਰ ਦੇਣਾ, ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ। ਤਾਂ ਇਹਦੇ ਉੱਤੇ ਚਰਚਾ ਕਰੋ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਦੇਸ਼ ਦੇ ਕੋਨੇ-ਕੋਨੇ 'ਚ ਵਾਪਰਦੀਆਂ ਰਹਿੰਦੀਆਂ। ਤੇ ਇਹ ਜਿਹੜੇ ਕਾਨੂੰਨ ਹੈ, ਜਿਨ੍ਹਾਂ ਨੂੰ ਅਸੀਂ ਵਾਰੀ ਕਈ ਵਾਰੀ ਫਿਰ ਕਹਿੰਦੇ ਆ, ਇਹ ਕਾਲੇ ਉਸ ਵੇਲੇ ਹੋ ਜਾਂਦੇ ਨੇਗੇ ਜਦੋਂ ਇਹ ਲੋਕ ਵਿਰੋਧੀ ਹੋ ਨਿਬੜਦੇ ਆ। ਠੀਕ ਹੈ, ਕਾਨੂੰਨ ਹੈ, ਦੇਸ਼ ਦੇ ਹਿੱਤ ਦੇ ਵਿੱਚ ਹੋਣੇ ਚਾਹੀਦੇ ਨੇ, ਦੇਸ਼ ਦੇ ਹਿੱਤਾਂ ਨੂੰ ਆਂਚ ਨਹੀਂ ਆਉਣੀ ਚਾਹੀਦੀ, ਅਸੀਂ ਇਸ ਗੱਲ ਦੇ ਹੱਕ 'ਚ ਹਾਂ। ਪਰ ਇਸ ਗੱਲ ਦੀ ਪੜਤਾਲ ਕੀਤੀ ਜਾਣੀ ਚਾਹੀਦੀ ਸੀ ਇੱਕ ਵੀ ਇਹਨਾਂ ਦਾ ਅੰਦੋਲਨ ਸੀ ਜਿਹੜਾ ਹਿੰਸਕ ਕਿਉਂ ਹੋ ਗਿਆ। ਹੁਣ ਉਹਦੇ ਉੱਤੇ ਜਿਹੜੇ ਦੋਸ਼ ਨੇ ਕਿ ਬਾਹਰਲੇ ਮੁਲਕਾਂ ਨਾਲ ਸੰਬੰਧ ਨੇ ਇਹਦੇ, ਕੀ ਹੈ, ਐਨ ਜੀ ਓ ਚਲਾਏ ਸੀ, ਚਲਾ ਰਹੇ ਸੀ, ਉਹਦੀ ਪੜਤਾਲ ਹੋ ਜਾਣੀ ਚਾਹੀਦੀ ਹੈ, ਕੋਈ ਖਾਸ ਗੱਲ ਨਹੀਂ ਹੈ। ਪਰ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟ ਦੇਣਾ, ਜਾਣੀ ਇਹ ਲੱਗਦਾ ਕਿ ਉਹਨਾਂ ਨਾਲ ਇਹ ਇਨਸਾਫ ਨਹੀਂ ਹੈ। ਤੇ ਸਾਨੂੰ ਇਹੋ ਜਿਹੇ ਲੋਕਾਂ ਵਾਸਤੇ ਆਵਾਜ਼ ਚੁੱਕਣੀ ਚਾਹੀਦੀ ਹੈ ਔਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜਿਹੜੇ ਬੰਦੇ ਨੇ ਇੰਨੇ ਸਮਾਜ ਸੇਵਾ ਦੇ ਕੰਮ ਕੀਤੇ ਹੋਣ, ਲੋਕ ਸੇਵਾ ਦੇ ਕੰਮ ਕੀਤੇ ਹੋਣ, ਫੌਜ ਬਾਰੇ ਵਧੀਆ ਸੋਚਿਆ ਹੋਵੇ, ਪਾਣੀ ਦੇ ਮੁੱਦੇ ਤੇ ਸੋਚਿਆ ਹੋਵੇ, ਸਿੱਖਿਆ ਦੇ ਮੁੱਦੇ ਤੇ ਉੱਤੇ ਕੰਮ ਕੀਤਾ ਹੋਵੇ, ਉਹਨੂੰ ਇੱਕਦਮ ਉਹਦੇ ਉੱਤੇ ਐਨ ਐਸ ਏ ਲਾਓ, ਜੇਲ੍ਹ 'ਚ ਬੰਦ ਕਰੋ।